ਛੇਵੀਂ ਅਸ਼ਟਪਦੀ ਦੇ ਵਿੱਚ ਗੁਰੂ ਜੀ ਨੇ ਪਰਮਾਤਮਾ ਦੀ ਸਿਫਤ ਸਲਾਹ ਕਰਨ ਦੇ ਅਨੇਕਾਂ ਤਰੀਕੇ ਦੱਸੇ ਨੇ। ਆਪਾਂ ਸਿਫਤ ਸਲਾਹ ਕਰਨੀ ਕਿਵੇਂ ਹੈ? ਸਤਿਗੁਰੂ ਜੀ ਕਹਿੰਦੇ ਨੇ, ਜਦੋਂ ਤੂੰ ਭੋਜਨ ਛਕਣ ਲੱਗਦਾ ਨਾ, ਤੇ ਇੱਕ ਵਾਰ ਰੱਬ ਨੂੰ ਚੇਤੇ ਕਰਕੇ ਕਹਿ ਦਿਆ ਕਰ, ਪ੍ਰਮਾਤਮਾ ਤੇਰਾ ਸ਼ੁਕਰ ਹੈ, ਜਿਹ ਪ੍ਰਸਾਦ 36 ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਹੋ ਗਈ ਸਿਫਤ ਸਲਾਹ। ਅੱਗੇ ਗੁਰੂ ਜੀ ਕਹਿੰਦੇ, ਕੁਛ ਵੀ ਕਰਨ ਲੱਗੇ ਤੂੰ ਸ਼ੀਸ਼ੇ ਦੇ ਸਾਹਮਣੇ ਜਾਣਾ, ਆਪਣੇ ਸੁੰਦਰ ਚਿਹਰੇ ਨੂੰ ਤੱਕਦਾ ਤੇ ਉਦੋਂ ਵੀ ਕਹਿ ਦਿਆ ਕਰ, ਜਿਹ ਪ੍ਰਸਾਦ ਤੇਰਾ ਸੁੰਦਰ ਰੂਪ, ਸੋ ਪ੍ਰਭ ਸਿਮਰੋ ਸਦਾ ਅਨੂਪ। ਸਤਿਗੁਰੂ ਜੀ ਕਹਿੰਦੇ, ਇਸ ਦੁਨੀਆ ਦੇ ਵਿੱਚ ਕਿੰਨੇ ਐਸੇ ਨੇ ਜਿਨ੍ਹਾਂ ਦੇ ਕੋਲ ਖਾਣ ਵਾਸਤੇ ਕੁਛ ਨਹੀਂ, ਪਰ ਤੇਰੇ ਕੋਲ 36 ਪ੍ਰਕਾਰ ਦੇ ਭੋਜਨ ਨੇ। ਕਿੰਨੇ ਐਸੇ ਜੀ ਨੇ ਜਿਨ੍ਹਾਂ ਕੋਲ ਹੱਥ ਨਾਮ ਦੀ ਚੀਜ਼ ਨਹੀਂ ਹੈਗੀ। ਬੰਦੇ ਦੇ ਹੱਥ ਦੁਨੀਆ ਦਾ ਸਭ ਤੋਂ ਵੱਡਾ ਵੱਡਾ ਹਥਿਆਰ ਨੇ, ਅਵਿਸ਼ਕਾਰ ਨੇ। ਤੇ ਗੁਰੂ ਜੀ ਕਹਿੰਦੇ, ਜਿਹਦੇ ਕਰਕੇ ਤੈਨੂੰ ਹੱਥ ਪੈਰ ਮਿਲੇ ਤੇ ਉਹ ਚੱਲਦੇ ਨੇ, ਆਪਣੇ ਹੱਥਾਂ ਪੈਰਾਂ ਪਾਸੇ ਵੇਖ ਕੇ ਕਹਿ ਦਿਆ ਕਰ, ਜਿਹ ਪ੍ਰਸਾਦ ਹਸਤ ਕਰ ਚਲੈ। ਤੇ ਗੁਰੂ ਜੀ ਕਹਿੰਦੇ, ਉਹਦੀ ਸਿਫਤ ਸਲਾਹ ਐਵੇਂ ਹੁੰਦੀ ਰਹਿਣੀ ਹੈ। ਜਿਹ ਪ੍ਰਸਾਦ ਆਰੋਗ ਕੰਚਨ ਦੇਹੀ, ਕਹਿੰਦੇ ਜੇ ਤੇਰਾ ਸਰੀਰ ਕੰਮ ਕਰਦਾ ਹੈ ਨਾ, ਠੀਕ ਠਾਕ ਹੈ, ਤੇ ਸਿਫਤ ਸਲਾਹ ਤਾਂ ਕਰ ਹੀ ਸਕਦਾ ਨਾ ਤੂੰ, ਸ਼ੁਕਰਾਨਾ ਤਾਂ ਕਰ ਹੀ ਸਕਦਾ। ਆਪਾਂ ਕਿੰਨੀਆਂ ਦਾਤਾਂ ਲਈਆਂ ਪ੍ਰਮਾਤਮਾ ਤੋਂ, ਕਿੰਨੀਆਂ ਦਾਤਾਂ। ਜੇ ਕਿਤੇ ਕੋਈ ਸਾਡੇ ਮੋਟਰਸਾਈਕਲ ਜਾਂ ਗੱਡੀ ਦੇ ਪਿੱਛੇ ਬਵੇ ਨਾ ਥੋੜੀ ਦੇਰ, ਤੇ ਆਪਾਂ ਉਹਨੂੰ ਅੱਗੇ ਜਾ ਕੇ ਲਿਫਟ ਦੇ ਕੇ ਛੱਡ ਦਈਏ, ਉਹ ਬੰਦਾ ਸਾਡਾ ਧੰਨਵਾਦ ਨਾ ਕਰੇ, ਆਪਾਂ ਕਹਿੰਦੇ ਆ ਬੜਾ ਨਾਸ਼ੁਕਰਾ ਬੰਦਾ, ਮੈਂ ਇਹਦੀ ਹੈਲਪ ਕੀਤੀ, ਮੈਂ ਮਦਦ ਕੀਤੀ ਤੇ ਇਹਨੇ ਮੈਨੂੰ ਧੰਨਵਾਦ ਵੀ ਨਹੀਂ ਆਖਿਆ। ਤੇ ਸਤਿਗੁਰੂ ਜੀ ਕਹਿੰਦੇ ਨੇ, ਤੂੰ ਪਤਾ ਕਿੰਨਾ ਕੁਛ ਲਿਆ ਹੈ, ਜਿਹੜਾ ਤੇਰੇ ਕੋਲ ਸਰੀਰ ਹੈ ਨਾ, ਇਹਦੀ ਕੀ ਕੀਮਤ ਦਿੱਤੀ ਹੈ ਆਪਾਂ, ਕਿਹੜਾ ਚੈੱਕ ਭਰ ਕੇ ਦਿੱਤਾ ਹੈ, ਕਿਹੜੇ ਇਹਦੇ ਬਦਲੇ ਦੇ ਵਿੱਚ ਅਸੀਂ ਨੋਟ ਦਿੱਤੇ ਨੇ। ਜੇ ਕਿਤੇ ਇੱਕ ਦੰਦ ਵੀ ਲਵਾਉਣਾ ਪਵੇ ਨਾ ਨਕਲੀ, ਤੇ 5-6 ਹਜ਼ਾਰ ਰੁਪਈਆ ਛੋਟੇ ਤੋਂ ਛੋਟੇ ਆਮ ਜਿਹਾ ਦੰਦ ਦਾ ਲੱਗ ਜਾਂਦਾ ਹੈ, ਮਹਿੰਗੇ ਤੋਂ ਮਹਿੰਗਾ ਲੱਖ ਰੁਪਈਆਂ ਦਾ ਜਾ ਕੇ ਪੈਂਦਾ। ਤੇ ਪ੍ਰਮਾਤਮਾ ਨੇ ਸਾਨੂੰ 32 ਦਿੱਤੇ ਨੇ ਤੇ ਉਹਦੇ ਬਦਲੇ ਅਸੀਂ ਕੋਈ ਵੀ ਪ੍ਰਮਾਤਮਾ ਨੂੰ ਭੇਟਾ ਨਹੀਂ ਦਿੱਤੀ, ਪੈਸੇ ਨਹੀਂ ਦਿੱਤੇ। ਤੇ ਇਸੇ ਤਰ੍ਹਾਂ ਅੱਖਾਂ, ਹੱਥ, ਪੈਰ, ਨੱਕ, ਕਿਡਨੀ, ਲੀਵਰ, ਦਿਲ, ਖੂਨ, ਸੈੱਲ, ਪਤਾ ਨਹੀਂ ਕਿੰਨੀਆਂ ਕੁ ਦਾਤਾਂ ਨੇ। ਤੇ ਗੁਰੂ ਜੀ ਕਹਿੰਦੇ, ਇਹ ਤਾਂ ਸਰੀਰ ਦੀ ਗੱਲ ਹੋਈ, ਫਿਰ ਤੇਰੇ ਸਰੀਰ ਨੂੰ ਜਦੋਂ ਇਹ ਬੇਜਾਨ ਸੀ, ਮਤਲਬ ਬੱਚਾ ਸੀ, ਆਪਣੇ ਆਪ ਕੁਝ ਨਹੀਂ ਸੀ ਕਰ ਸਕਦਾ, ਇਹਨੂੰ ਪਾਲਣ ਦੇ ਲਈ ਇੱਕ ਪਰਿਵਾਰ ਦਿੱਤਾ। ਜਿਹ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ।
ਜਿਸ ਘਰ ਦੇ ਵਿੱਚ ਅਸੀਂ ਰਹੇ, ਤੇ ਗੁਰੂ ਜੀ ਕਹਿੰਦੇ ਉਹ ਵੀ ਤਾਂ ਪਰਮਾਤਮਾ ਨੇ ਦਿੱਤਾ ਨਾ। ਕਿੰਨੀਆਂ ਦਾਤਾਂ ਨੇ। ਹਰ ਇੱਕ ਗੱਲ ਦਾ ਅਸੀਂ ਸ਼ੁਕਰਾਨਾ ਕਰ ਸਕਦੇ ਹਾਂ, ਹਰ ਇੱਕ ਗੱਲ ਤੇ ਅਸੀਂ ਆਭਾਰ ਪ੍ਰਗਟ ਕਰ ਸਕਦੇ ਹਾਂ, ਗ੍ਰੈਟੀਟਿਊਡ ਮਹਿਸੂਸ ਕਰ ਸਕਦੇ ਹਾਂ, ਪਰਮਾਤਮਾ ਦਾ ਸ਼ੁਕਰ ਕਰ ਸਕਦੇ ਹਾਂ। ਤੇ ਜਿੰਨਾ ਕੋਈ ਕਰਦਾ ਹੈ, ਓਨੀ ਸਿਫਤ ਸਲਾਹ ਉਹਦੀ ਹੁੰਦੀ ਰਹਿੰਦੀ ਹੈ। ਹਰ ਗੱਲ ਤੇ ਸਿਫਤ, ਹਰ ਗੱਲ ਤੇ। ਤੇ ਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਸਿਫਤ ਸਲਾਹ ਕਰਨ ਦੀ ਆਦਤ ਪੈ ਜਾਂਦੀ ਹੈ ਨਾ, ਉਹਨਾਂ ਨੂੰ ਫਿਰ ਪ੍ਰਾਪਤੀ ਕੀ ਹੁੰਦੀ ਹੈ? ਜਿਸ ਨੂੰ ਬਖਸ਼ੇ ਸਿਫਤ ਸਾਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਇਹਨਾਂ ਨੂੰ ਫਿਰ ਸਿਫਤ ਸਲਾਹ ਮਿਲ ਗਈ ਨਾ, ਉਹ ਪਾਤਸ਼ਾਹਾਂ ਦੇ ਪਾਤਸ਼ਾਹ ਬਣ ਜਾਂਦੇ ਨੇ। ਮਤਲਬ ਦੁਨੀਆ ਦੇ ਪਾਤਸ਼ਾਹ ਵੀ ਉਹਦੇ ਕੋਲੋਂ ਮੰਗਣ ਆਉਂਦੇ ਨੇ। ਇੰਨੀ ਵੱਡੀ ਬਰਕਤ ਹੈ ਸਿਫਤ ਸਲਾਹ ਦੀ।